ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਹੱਥਾਂ ਤੇ ਲਿਖ ਦਿਓ ਮੇਰੇ ਗੁਰੂ ਘਰ ਦੀ ਸੇਵਾ। ਹੱਥਾਂ ਤੇ ਲਿਖ ਦਿਓ ਮੇਰੇ ਗੁਰੂ ਘਰ ਦੀ ਸੇਵਾ। ਮੈਂ ਸੇਵਾ ਕਰਦੀ ਨਾ ਥੱਕਾਂ, ਕਦੇ ਵੀ ਨਾ ਅੱਕਾਂ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਜਿਹਬਾ ਤੇ ਲਿਖ ਦਿਓ ਮੇਰੇ ਸਿਮਰਨ ਕਰਨਾ। ਜਿਹਬਾ ਤੇ ਲਿਖ ਦਿਓ ਮੇਰੇ ਸਿਮਰਨ ਕਰਨਾ। ਮੈਂ ਸਿਮਰਨ ਕਰਦੀ ਨਾ ਥੱਕਾਂ, ਕਦੇ ਵੀ ਨਾ ਅੱਕਾਂ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਅੱਖਾਂ ਤੇ ਲਿਖ ਦਿਓ ਮੇਰੇ ਗੁਰੂ ਜੀ ਦਾ ਦਰਸ਼ਨ। ਅੱਖਾਂ ਤੇ ਲਿਖ ਦਿਓ ਮੇਰੇ ਗੁਰੂ ਜੀ ਦਾ ਦਰਸ਼ਨ।
ਮੈਂ ਦਰਸ਼ਨ ਕਰਦੀ ਨਾ ਥੱਕਾਂ, ਕਦੇ ਵੀ ਨਾ ਅੱਕਾਂ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਮੱਥੇ ਤੇ ਸੋਹਣੇ ਲੇਖ ਲਿਖ ਦੇ। ਕੰਨਾਂ ਤੇ ਲਿਖ ਦਿਓ ਮੇਰੇ ਕੀਰਤਨ ਸੁਣਨਾ, ਕੰਨਾਂ ਤੇ ਲਿਖ ਦਿਓ ਮੇਰੇ ਕੀਰਤਨ ਸੁਣਨਾ। ਮੈਂ ਕੀਰਤਨ ਸੁਣਦੀ ਨਾ ਥੱਕਾਂ, ਕਦੇ ਵੀ ਨਾ ਅੱਕਾਂ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਮੱਥੇ ਤੇ ਸੋਹਣੇ ਲੇਖ ਲਿਖ ਦੇ। ਪੈਰਾਂ ਤੇ ਲਿਖ ਦਿਓ ਮੇਰੇ ਗੁਰੂ ਘਰ ਜਾਣਾ, ਪੈਰਾਂ ਤੇ ਲਿਖ ਦਿਓ ਮੇਰੇ ਗੁਰੂ ਘਰ ਜਾਣਾ। ਮੈਂ ਗੁਰੂ ਘਰ ਜਾਂਦੀ ਨਾ ਥੱਕਾਂ, ਕਦੇ ਵੀ ਨਾ ਅੱਕਾਂ, ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਮੱਥੇ ਤੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਮੱਥੇ ਤੇ ਸੋਹਣੇ ਲੇਖ ਲਿਖ ਦੇ।
ਸਤਿਗੁਰ ਮੇਰੇ ਕਲਮ ਹੱਥ ਤੇਰੇ ਮੱਥੇ ਤੇ ਸੋਹਣੇ ਲੇਖ ਲਿਖਦੇ। ਮੱਥੇ ਤੇ ਸੋਹਣੇ ਲੇਖ ਲਿਖਦੇ। ਮੱਥੇ ਤੇ ਸੋਹਣੇ ਲੇਖ ਲਿਖਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।